ਐਸਾ ਕੀ ਹੋਇਆ ਜਦੋਂ ਇੱਕ ਰੱਬ ਦੇ ਪਿਆਰੇ ਸੰਤ ਮਹਾਂਪੁਰਖਾਂ ਨੂੰ ਹਵਾਈ ਜਹਾਜ਼ ਤੋਂ ਧੱਕੇ ਮਾਰ ਕੇ ਥੱਲੇ ਉਤਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਐਸਾ ਚਮਤਕਾਰ ਹੋਇਆ ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇਹ ਘਟਨਾ ਹੈ ਪੰਜ ਮਈ ਉੱਨੀ ਸੌ ਛਿਆਨਵੇਂ ਦੀ, ਜਦੋਂ ਇੱਕ ਸੰਤ ਮਹਾਂਪੁਰਖ ਦਿੱਲੀ ਦੇ ਗੁਰਧਾਮਾਂ ਦੀ ਯਾਤਰਾ ਕਰ ਰਹੇ ਸਨ। ਉਦੋਂ ਦੁਸਹਿਰੇ ਦਾ ਦਿਨ ਸੀ ਤੇ ਉਹ ਸੰਤ ਮਹਾਂਪੁਰਖ ਚਾਹੁੰਦੇ ਸਨ ਕਿ ਦੁਸਹਿਰੇ ਵਿੱਚ ਨਿਕਲਣੇ ਵਾਲੇ ਮਹੱਲੇ ਨਗਰ ਕੀਰਤਨ ਦੇ ਵਿੱਚ ਉਹ hazoor Sahib ਜਾ ਕੇ ਨਗਰ ਕੀਰਤਨ ਦੇ ਦਰਸ਼ਨ ਕਰਨ। ਪਰ ਉਹਨਾਂ ਦੇ ਸਾਹਮਣੇ ਇੱਕ ਚੁਣੌਤੀ ਸੀ ਕਿ ਐਨੇ ਘੱਟ ਸਮੇਂ ਦੇ ਵਿੱਚ hazoor Sahib ਨੰਦੇੜ ਕਿੱਦਾਂ ਪਹੁੰਚਿਆ ਜਾਵੇ। ਫਿਰ ਉਹਨਾਂ ਨੂੰ ਕਿਸੇ ਆਦਮੀ ਨੇ ਦੱਸਿਆ ਕਿ ਤੁਸੀਂ hazoor Sahib ਨੰਦੇੜ ਹਵਾਈ ਜਹਾਜ਼ ਰਾਹੀਂ ਪਹੁੰਚ ਸਕਦੇ ਹੋ। ਹਵਾਈ ਜਹਾਜ਼ ਤੁਹਾਨੂੰ ਮੁੰਬਈ ਪਹੁੰਚਾ ਦੇਵੇਗਾ ਤੇ ਉੱਥੋਂ ਪੰਜ ਘੰਟਿਆਂ ਦੇ ਰਸਤੇ ਰਾਹੀਂ ਤੁਸੀਂ hazoor Sahib ਇੱਕ ਦਿਨ ਦੇ ਵਿੱਚ ਹੀ ਪਹੁੰਚ ਸਕਦੇ ਹੋ। ਉਹ ਉਸੇ ਸਮੇਂ ਹੀ ਦਿੱਲੀ ਦੇ ਏਅਰਪੋਰਟ ਤੇ ਪਹੁੰਚ ਗਏ। ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਟ੍ਰੇਨ ਵਿੱਚ ਉਹ ਸੰਤ ਮਹਾਂਪੁਰਖਾਂ ਦੇ ਕੋਲੋਂ ਕੋਈ ਟਿਕਟ ਨਹੀਂ ਮੰਗਦਾ ਸੀ, ਉਸੇ ਤਰ੍ਹਾਂ ਹੀ ਹਵਾਈ ਜਹਾਜ਼ ਵਿੱਚ ਵੀ ਉਹਨਾਂ ਦੇ ਕੋਲੋਂ ਕੋਈ ਟਿਕਟ ਨਹੀਂ ਮੰਗੇਗਾ। ਪਰ ਇਹ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਸੀ। ਜਦੋਂ ਉਹ ਸੰਤ ਮਹਾਂਪੁਰਖ ਏਅਰਪੋਰਟ ਵਿੱਚ ਦਾਖਲ ਹੋਏ ਤੇ ਚੈਕਿੰਗ ਕਾਊਂਟਰ ਤੇ ਟਿਕਟ ਨਾ ਹੋਣੇ ਦੀ ਵਜ੍ਹਾ ਨਾਲ ਉਹਨਾਂ ਨੂੰ ਜਲੀਲ ਕਰਕੇ ਏਅਰਪੋਰਟ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਸੰਤ ਮਹਾਂਪੁਰਖਾਂ ਨੂੰ ਬਹੁਤ ਜ਼ਿਆਦਾ ਕ੍ਰੋਧ ਆਇਆ ਤੇ ਮੁੰਬਈ ਜਾਣੇ ਵਾਲੀ ਫਲਾਈਟ ਵਿੱਚ ਉਹ ਬੈਠ ਨਹੀਂ ਪਾਏ। ਪਰ ਜੋ ਹੁਣ ਚਮਤਕਾਰ ਹੋਣੇ ਵਾਲਾ ਸੀ, ਉਸ ਤੋਂ ਸਾਰੇ ਲੋਕ ਅਣਜਾਣ ਸੀ ਤੇ ਉਹ ਸੰਤ ਮਹਾਂਪੁਰਖ ਏਅਰਪੋਰਟ ਤੋਂ ਬਾਹਰ ਹੀ ਸਮਾਧੀ ਲੀਨ ਹੋ ਕੇ ਬੈਠ ਗਏ ਤੇ ਉਧਰ ਮੁੰਬਈ ਜਾਣੇ ਵਾਲੀ ਫਲਾਈਟ ਨੇ ਅਜੇ ਵੀਹ ਮਿੰਟ ਦਾ ਸਫ਼ਰ ਹੀ ਤੈਅ ਕੀਤਾ ਸੀ ਕਿ ਮੌਸਮ ਨੇ ਆਪਣਾ ਰੰਗ ਬਦਲ ਲਿਆ। ਅਚਾਨਕ ਤੂਫਾਨ ਆ ਗਿਆ। ਤੂਫਾਨ ਦੇ ਚਲਦੇ ਉਹ ਮੁੰਬਈ ਜਾਣੇ ਵਾਲੀ ਫਲਾਈਟ ਨੂੰ ਨਜ਼ਦੀਕ ਹੀ ਏਅਰਪੋਰਟ ਤੇ ਉਤਾਰਨਾ ਪਿਆ ਤੇ ਕੋਈ ਵੀ ਵਿਅਕਤੀ ਮੁੰਬਈ ਨਹੀਂ ਪਹੁੰਚ ਸਕਿਆ। ਦਰਅਸਲ ਉਸ ਟਾਈਮ ਤੇ hazoor Sahib ਪਹੁੰਚਣ ਲਈ ਸਭ ਤੋਂ ਨਜ਼ਦੀਕੀ ਹਵਾਈ ਅੱਡਾ ਬੰਬੇ ਦਾ ਹੀ ਸੀ। ਬੰਬੇ ਪਹੁੰਚ ਕੇ ਉੱਥੋਂ ਟੈਕਸੀ ਲੈ ਕੇ hazoor Sahib ਇੱਕ ਦਿਨ ਦੇ ਵਿੱਚ ਹੀ ਪਹੁੰਚਿਆ ਜਾ ਸਕਦਾ ਸੀ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਹੋਰ ਸ਼ਹਿਰਾਂ ਵਿੱਚ ਜਾਣੇ ਵਾਲੀਆਂ ਫਲਾਈਟਾਂ ਵੀ ਉਸੇ ਹੀ ਰਸਤੇ ਵਿੱਚੋਂ ਨਿਕਲ ਰਹੀਆਂ ਸੀ, ਪਰ ਜਿਹੜੀ ਵੀ ਫਲਾਈਟ ਬੰਬੇ ਜਾ ਰਹੀ ਸੀ, ਉਸ ਦੇ ਰਸਤੇ ਵਿੱਚ ਹਰ ਵਾਰੀ ਤੂਫਾਨ ਆ ਜਾਂਦਾ ਸੀ। ਇਹ ਸਭ ਉਸ ਸਾਧੂ ਦਾ ਅਪਮਾਨ ਕਰਨੇ ਦਾ ਨਤੀਜਾ ਸੀ। ਉਸ ਏਅਰਪੋਰਟ ਤੇ ਮੌਜੂਦ ਇੱਕ ਅਫਸਰ ਇਸ ਚਮਤਕਾਰ ਨੂੰ ਸਮਝ ਚੁੱਕਿਆ ਸੀ। ਉਸ ਨੇ ਜਲਦੀ-ਜਲਦੀ ਨਵੇਂ ਪਾਇਲਟ ਨਾਲ ਗੱਲ ਕੀਤੀ, ਪਰ ਪਾਇਲਟ ਨੂੰ ਇਸ ਗੱਲ ਤੇ ਯਕੀਨ ਨਹੀਂ ਸੀ। ਪਰ ਜਦੋਂ ਪਾਇਲਟ ਨੇ ਅਚਾਨਕ ਮੌਸਮ ਬਦਲਦਾ ਦੇਖਿਆ ਤੇ ਉਸ ਪਾਇਲਟ ਦੀਆਂ ਅੱਖਾਂ ਵੀ ਫਟੀਆਂ ਰਹਿ ਗਈਆਂ।
ਉਸ ਤੋਂ ਬਾਅਦ ਸਾਰੇ ਏਅਰਪੋਰਟ ਦੇ ਸਟਾਫ ਨੇ ਸੰਤ ਮਹਾਂਪੁਰਖਾਂ ਦੇ ਕੋਲੋਂ ਮਾਫੀ ਮੰਗੀ ਤੇ ਇੱਕ ਪਾਇਲਟ ਨੇ ਆਪਣੇ ਕੋਲੋਂ ਪੈਸੇ ਦੇ ਕੇ ਉਹਨਾਂ ਮਹਾਂਪੁਰਖਾਂ ਦੇ ਲਈ ਬੰਬੇ ਦੀ ਟਿਕਟ ਲਈ ਤੇ ਮਹਾਂਪੁਰਖਾਂ ਨੂੰ ਅਗਲੀ ਫਲਾਈਟ ਰਾਹੀਂ ਬੰਬੇ ਲਈ ਰਵਾਨਾ ਕਰ ਦਿੱਤਾ। ਹੈਰਾਨੀ ਦੀ ਗੱਲ ਇਹ ਸੀ ਕਿ ਜਦ ਮਹਾਂਪੁਰਖ ਫਲਾਈਟ ਵਿੱਚ ਬੈਠ ਗਏ ਤੇ ਰਸਤੇ ਵਿੱਚ ਕੋਈ ਤੂਫਾਨ ਹਨੇਰੀ ਨਹੀਂ ਆਈ ਤੇ ਸਾਰੇ ਯਾਤਰੀ ਸਹੀ ਸਲਾਮਤ ਬੰਬੇ ਪਹੁੰਚ ਗਏ ਤੇ ਉੱਥੇ ਦੇ ਏਅਰਪੋਰਟ ਦੇ ਸਟਾਫ ਨੇ ਸੰਤ ਮਹਾਂਪੁਰਖਾਂ ਨੂੰ ਟੈਕਸੀ ਰਾਹੀਂ ਨੰਦੇੜ ਪਹੁੰਚਾ ਦਿੱਤਾ। ਜਦੋਂ ਸੰਤ ਮਹਾਂਪੁਰਖ ਸ਼੍ਰੀ hazoor Sahib ਪਹੁੰਚੇ ਤੇ ਉਹ ਕਾਫੀ ਲੇਟ ਹੋ ਚੁੱਕੇ ਸੀ। ਜਦੋਂ ਉਹਨਾਂ ਨੇ ਦੇਖਿਆ ਦੁਸਹਿਰੇ ਦਾ ਨਗਰ ਕੀਰਤਨ ਅਜੇ ਤੱਕ ਸ਼ੁਰੂ ਵੀ ਨਹੀਂ ਹੋਇਆ ਸੀ, ਕਿਸੇ ਕਾਰਨ ਦੁਸਹਿਰੇ ਦਾ ਨਗਰ ਕੀਰਤਨ ਲੇਟ ਹੋ ਚੁੱਕਿਆ ਸੀ। ਦਰਅਸਲ ਇੱਥੇ ਭਗਤ ਰੱਬ ਦੀ ਨਹੀਂ, ਰੱਬ ਭਗਤਾਂ ਦੀ ਪ੍ਰਤੀਕਸ਼ਾ ਕਰ ਰਿਹਾ ਸੀ। ਤੇ ਜਦੋਂ ਸੰਤ ਮਹਾਂਪੁਰਖ ਸੱਚਖੰਡ hazoor Sahib ਪਹੁੰਚ ਗਏ ਤੇ ਦੁਸਹਿਰੇ ਦਾ ਨਗਰ ਕੀਰਤਨ ਵੀ ਸ਼ੁਰੂ ਹੋ ਗਿਆ। ਸੋ ਰੱਬ ਵੀ ਸਦਾ ਆਪਣੇ ਸੱਚੇ ਭਗਤਾਂ ਦਾ ਇੰਤਜ਼ਾਰ ਕਰਦਾ ਹੈ ਤੇ ਲੋੜ ਪੈਣ ਤੇ ਆਪਣੇ ਭਗਤਾਂ ਲਈ ਆਪਣੇ ਕਾਰਜਾਂ ਨੂੰ ਰੋਕ ਸਕਦਾ ਹੈ। ਸੋ ਸੱਚੇ ਭਗਤ ਬਣਨ ਦੀ ਲੋੜ ਹੈ। ਜੋ ਰੱਬ ਦਾ ਸੱਚਾ ਭਗਤ ਬਣਦਾ ਹੈ, ਰੱਬ ਉਸ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਦਾ ਹੈ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
Waheguru. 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 Waheguru.